ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਅੱਜ ਲੱਗੀ ਹੈ ਤੁਹਾਡੇ ਨਾਲ ਇੱਕ ਹੋਰ ਛੋਟੀ ਜਿਹੀ ਰੈਸਪੀ ਆਪਾਂ ਸ਼ੁਰੂ ਕਰਨ। ਉਹਦੇ ਲਈ ਮਟੀਰੀਅਲ ਹੋ ਗਿਆ ਰੈਡੀ ਤੇ ਆਜੋ ਫਿਰ ਆਪਾਂ ਬਣਾਉਂਦੇ ਹਾਂ ਅੱਜ ਦੀ ਰੈਸਪੀ। ਮਟੀਰੀਅਲ ਕਰ ਲਿਆ ਜੀ ਸਾਰਾ ਰੈਡੀ ਤੇ ਬਣਾਉਂਦੇ ਹਾਂ ਜੀ ਅੱਜ ਦੀ ਰੈਸਪੀ। ਅੱਜ ਬਣਾਉਣ ਲੱਗੀ ਹਾਂ ਮੈਂ paneerbhurji. Paneerbhurji ਬਣਾਉਣ ਲਈ ਪਾਤਾ ਜੀ ਤੇਲ ਤੇ ਨਾਲ ਪਾ ਦਿੱਤਾ ਜੀਰਾ ਧਨੀਆ। ਅੱਜ ਮੈਂ ਪਨੀਰ ਦੀ ਭੁਰਜੀ ਵਿੱਚ ਇੱਕ ਆਲੂ ਵੀ ਕੱਟ ਕੇ ਪਾਉਣਾ ਹੈ। Paneerbhurji ਸਿੰਪਲ ਬਹੁਤ ਵਾਰ ਬਣਾਈ ਆ, ਪਰ ਅੱਜ ਸੋਚਿਆ ਥੋੜ੍ਹਾ ਜਿਹਾ ਵੱਖਰਾ, ਇਸ ਲਈ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਛੋਟਾ ਜਿਹਾ ਪੈਨ ਲਿਆ ਤੇ ਉਹਦੇ ਵਿੱਚ ਮੈਂ ਬਟਰ ਪਾ ਕੇ ਤਾਂ ਜਿਹੜੇ ਆਲੂ ਆ ਉਹਨੂੰ ਆਪਾਂ ਇੱਧਰਲੀ ਸਾਈਡ ਦੋ ਤੋਂ ਤਿੰਨ ਮਿੰਟ ਜਿਹੜਾ ਇਹਨੂੰ ਸੇਕ ਲਗਾਵਾਂਗੇ ਤੇ ਦੂਸਰੀ ਸਾਈਡ ਆਪਾਂ ਤੜਕਾ ਕਰਾਂਗੇ ਰੈਡੀ। ਜਿੱਦਾਂ ਹੀ ਜੀਰਾ ਧਨੀਆ ਥੋੜ੍ਹਾ ਸੇਕ ਲੱਗਦਾ ਹੈ, ਪਾ ਦਿਓ ਜੀ ਪਿਆਜ਼, ਦੋ ਮਿਰਚਾਂ ਕੱਟੀਆਂ ਨਾਲ ਆਪਾਂ ਉਹ ਐਡ ਕਰ ਦੇਣੀਆਂ, ਥੋੜ੍ਹਾ ਜਿਹਾ ਹਰਾ ਪਿਆਜ਼। ਸਾਰੇ ਜਣੇ ਰੈਸਪੀ ਪੂਰੀ ਦੇਖਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ। ਬਹੁਤ ਟਾਈਮ ਬਾਅਦ ਦੁਬਾਰਾ ਚੈਨਲ ਤੇ ਫਿਰ ਵੀਡੀਓ ਆਪਾਂ ਪੋਸਟ ਕਰਨ ਲੱਗੇ ਆ। ਸਾਰੇ ਜਣੇ ਪਿਆਰ ਦਿਓ, ਸੋਹਣੇ ਸੋਹਣੇ ਕਮੈਂਟ ਕਰਿਓ ਤੇ ਜਿਹੜੀ ਰੈਸਪੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤੁਸੀਂ ਘਰ ਵਿੱਚ ਟਰਾਈ ਵੀ ਜ਼ਰੂਰ ਕਰੋ। ਇਸ ਹੁਣ ਪਿਆਜ਼ ਕਰਾਂਗੇ ਲਾਈਟ ਬਰਾਊਨ ਤੇ ਫਿਰ ਇਹਦੇ ਵਿੱਚ ਐਡ ਕਰਾਂਗੇ ਆਪਾਂ ਟਮਾਟਰ ਤੇ ਹਰਾ ਪਿਆਜ਼। ਹਾਂਜੀ, ਪਿਆਜ਼ ਹੋ ਗਏ ਜੀ ਲਾਈਟ ਬਰਾਊਨ। ਹੁਣ ਦੋ ਤੋਂ ਤਿੰਨ ਟਮਾਟਰ ਕੱਟੇ ਆ, ਇਹਦੇ ਵਿੱਚ ਐਡ ਕਰਾਂਗੇ। ਨਾਲ ਹੀ ਪਾ ਦਿੱਤਾ ਜੀ ਆਪਾਂ ਹਰਾ ਪਿਆਜ਼। ਥੋੜਾ ਹਰਾ ਪਿਆਜ਼ ਰੱਖ ਲਿਆ ਇਹ ਆਪਾਂ, ਜਦੋਂ ਭੁਰਜੀ ਤਿਆਰ ਹੋ ਗਈ ਤੇ ਫਿਰ ਇਹਦੇ ਵਿੱਚ ਐਡ ਕਰਨਾ ਹੈ। ਹੁਣ ਕਰ ਦਿਓ ਇਹਨੂੰ ਚੰਗੀ ਤਰ੍ਹਾਂ ਮਿਕਸ ਤੇ ਨਾਲ ਹੀ ਪਾ ਦੇਵਾਂਗੇ ਜਿਹੜੇ ਮਸਾਲੇ ਇਹਦੇ ਵਿੱਚ ਪਾਉਣੇ ਆਪਾਂ। ਜੀ ਪਾ ਦਿਓ ਜੀ ਦੇਗੀ ਮਿਰਚ, ਹਲਦੀ, ਨਮਕ ਆਪਣੇ ਟੇਸਟ ਦੇ ਅਕੋਰਡਿੰਗ ਐਡ ਕਰ ਲਓ। ਮਿਰਚ ਵੀ ਜਿੰਨਾ ਤੁਸੀਂ ਸਪਾਈਸੀ ਪਸੰਦ ਕਰਦੇ ਆ, ਉਨੀ ਮਿਰਚ ਪਾ ਲਓ। ਮਿਰਚ ਥੋੜੀ ਕੱਟ ਕੇ ਪਾਈ ਸੀ, ਥੋੜੀ ਹੋਰ ਐਡ ਕਰਾਂਗੇ। ਹੁਣ ਕਰ ਦਿਓ ਜੀ ਇਹਨੂੰ ਚੰਗੀ ਤਰ੍ਹਾਂ ਮਿਕਸ। ਆਲੂ ਤੁਸੀਂ ਦੇਖ ਸਕਦੇ ਆ, ਥੋੜਾ ਜਿਹਾ ਇਹਦੇ ਵਿੱਚ ਮੈਂ ਜੀਰਾ ਐਡ ਕਰ ਦਿੱਤਾ ਸੀ ਤੇ ਆਪਾਂ ਇਹਨੂੰ ਪੰਜ ਮਿੰਟ ਲਗਾ ਲਿਆ ਸੇਕ, ਬਟਰ ਦੇ ਵਿੱਚ ਸੇਕ ਲਗਾਇਆ। ਇਹ ਜਦੋਂ ਹੋ ਗਿਆ ਤੜਕਾ ਰੈਡੀ ਤੇ ਫਿਰ ਆਪਾਂ ਵਿੱਚ ਐਡ ਕਰਾਂਗੇ। ਬਹੁਤ ਈਜ਼ੀ ਬਣਨ ਵਾਲੀ ਆ। ਪਨੀਰ ਦੀਆਂ ਬਹੁਤ ਵੱਖਰੀਆਂ ਵੱਖਰੀਆਂ ਰੈਸਪੀਆਂ ਬਣਦੀਆਂ। paneerbhurji ਜਿਹੜੀ ਆ ਸਭ ਤੋਂ ਈਜ਼ੀ, ਥੋੜੇ ਟਾਈਮ ਵਿੱਚ ਬਣਨ ਵਾਲੀ ਰੈਸਪੀ ਆ। ਘਰ ਵਿੱਚ ਜ਼ਰੂਰ ਟਰਾਈ ਕਰੋ, ਇੱਕ ਵੱਖਰਾ ਜਿਹੜਾ ਟੇਸਟ ਬਣਦਾ ਹੈ। ਤੇ ਅੱਜ ਆਪਾਂ ਥੋੜਾ ਜਿਹਾ ਵੱਖਰਾ ਕਰਨ ਵਾਸਤੇ ਇਹਦੇ ਵਿੱਚ ਆਪਾਂ ਆਲੂ ਜਿਹੜਾ ਐਡ ਕਰ ਦਿੱਤਾ, ਇੱਕ ਵੱਡਾ ਆਲੂ ਜਿਹੜਾ ਮੈਂ ਕੱਟਿਆ ਤੇ ਬਟਰ ਵਿੱਚ ਲਗਾਇਆ ਜੀ ਉਹਨੂੰ ਪੰਜ ਮਿੰਟ ਸੇਕ। ਹੁਣ ਤੁਸੀਂ ਦੇਖ ਸਕਦੇ ਆ ਕਿੰਨਾ ਵਧੀਆ ਤੜਕਾ ਹੋ ਗਿਆ ਹੈ ਰੈਡੀ। ਤੇ ਆਪਾਂ ਹੁਣ ਇਹਦੇ ਵਿੱਚ ਐਡ ਕਰ ਦਿੰਦੇ ਹਾਂ ਆਲੂ। ਕੋਸ਼ਿਸ਼ ਇਹੀ ਕਰਿਓ ਕਿ ਬਟਰ ਵਿੱਚ ਆਲੂ ਜਿਹੜੇ ਆ ਉਹਨਾਂ ਨੂੰ ਥੋੜਾ ਜਿਹਾ ਸੇਕ ਲਵਾ ਲੈਣਾ। ਨਾਲ ਹੀ ਇਹਦੇ ਵਿੱਚ ਐਡ ਕਰ ਦੇਵਾਂਗੇ ਜੀ ਹੁਣ ਆਪਾਂ ਪਨੀਰ। ਗੈਸ ਦਾ ਫਲੇਮ ਕਰ ਲਓ ਥੋੜਾ ਸਲੋ। ਇੱਕ ਤੋਂ ਦੋ ਮਿੰਟ ਇਹਨੂੰ ਸੇਕ ਲਗਾਵਾਂਗੇ ਤੇ ਬਾਅਦ ਵਿੱਚ ਐਡ ਕਰਾਂਗੇ ਇਹਦੇ ਵਿੱਚ ਲਾਸਟ ਵਿੱਚ ਥੋੜ੍ਹੀਆਂ ਜਿਹੀਆਂ ਹਰੇ ਪਿਆਜ਼ ਦੀਆਂ ਭੂਕਾਂ ਤੇ ਥੋੜਾ ਜਿਹਾ ਧਨੀਆ। ਤੇ ਤੁਸੀਂ ਦੇਖ ਸਕਦੇ ਆ ਕਿੰਨੀ ਵਧੀਆ ਆਪਣੀ ਪਨੀਰ ਦੀ ਭੁਰਜੀ ਆਲੂ ਪਾ ਕੇ ਆਪਾਂ ਤਿਆਰ ਕਰ ਲਈ ਆ। ਟਰਾਈ ਜ਼ਰੂਰ ਕਰਿਓ, ਕਮੈਂਟ ਕਰਨਾ ਨਾ ਭੁੱਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਰੈਸਪੀ ਕਿੱਦਾਂ ਦੀ ਲੱਗੀ। ਹੁਣ ਇਹਨੂੰ ਇੱਕ ਤੋਂ ਦੋ ਮਿੰਟ ਆਪਾਂ ਲੋ ਫਲੇਮ ਤੇ ਇਸੇ ਤਰ੍ਹਾਂ ਸੇਕ ਲਗਾ ਲਓ।